MLA Jeevan Jot ਦਾ Husband ਆ ਮੈਂ।
ਕੋਈ ਗੱਲ ਨਹੀਂ।
MLA ਜੀਵਨਜੋਤ ਦਾ Husband ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ।
ਮੈਂ ਹੈਗਾ MLA ਜੀਵਨਜੋਤ ਦਾ Husband. ਫਿਰ ਅੱਗੋਂ ਲੋਕਾਂ ਨੇ ਕਿਹਾ ਕਿ ਜੇ ਤੁਸੀਂ MLA ਦੇ Husband ਹੋ ਤਾਂ ਕੀ ਫਿਰ ਤੁਸੀਂ ਬਦਮਾਸ਼ੀ ਕਰੋਗੇ? ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਰੋਂਗ ਸਾਈਡ ਗੱਡੀ ਚਲਾ ਕੇ ਲੈ ਕੇ ਆ ਰਿਹਾ ਸੀ MLA ਸਾਹਿਬ ਦਾ ਘਰ ਵਾਲਾ, ਤੇ ਅੱਗੋਂ ਲੋਕਾਂ ਨੇ ਕਿਹਾ ਕਿ ਤੁਹਾਡੇ ਰੋਂਗ ਸਾਈਡ ਗੱਡੀ ਚਲਾ ਕੇ ਲੈ ਕੇ ਆਉਣ ਨਾਲ ਕਿੰਨਾ ਜ਼ਿਆਦਾ ਟ੍ਰੈਫਿਕ ਜਾਮ ਹੋ ਗਿਆ। ਉਸ ਤੋਂ ਬਾਅਦ ਕੀ ਜੋ ਹੋਇਆ, ਉਹਨਾਂ ਨੇ ਇੱਕ ਦੂਸਰੇ ਨੂੰ ਕਿਹਾ, ਉਹ ਤੁਸੀਂ ਹੁਣ ਵੀਡੀਓ ਦੇ ਵਿੱਚ ਆਪ ਦੇਖ ਸਕਦੇ ਹੋ।
MLA ਜੀਵਨਜੋਤ ਦਾ Husband ਆ ਮੈਂ।
ਕੋਈ ਗੱਲ ਨਹੀਂ।
MLA ਜੀਵਨਜੋਤ ਦਾ Husband ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ।
ਨਵਾਂ ਹੀ ਕੰਮ ਕਰੋ ਫੋਨ ਤੋਂ ਜਿਹਨੂੰ ਕਰਨਾ।
ਕਰੋ ਕਰੋ।
ਜੀਵਨ ਜੋਤ ਦਾ Husband ਆ।
ਨਹੀਂ ਨਹੀਂ, ਪਬਲਿਕ ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਕਿੰਨੀ ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ ਐਮਐਲਏ ਬਦਮਾਸ਼ੀ ਕਰਦੇ ਪਏ
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਬਦਮਾਸ਼ੀ
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਂਦਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ ਤੁਸੀਂ ਹਾਲ ਕਰਦੇ ਕੀ ਪਏ ਹੋ।
ਕੋਈ ਨਹੀਂ, ਖਲੋਤੇ ਰਹੋ। ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨ ਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ ਰੌਂਗ ਸਾਈਡ। ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, ਲੋਕ wrong side, wrong side, wrong side ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ। ਓਏ, ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ।
ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ।